ਮੇਰਾ ਨਾਮ ਦਿਲਬਾਗ ਸਿੰਘ ਗਿੱਲ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਅੱਜ ਅਸੀਂ ਆਪਣੀ ਯੂਨੀਅਨ ਦਾ ਆਗਾਜ਼ ਕਰਨ ਜਾ ਰਹੇ ਹਾਂ, ਜੋ ਕਿ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਨਾਲ ਸਾਰਾ ਸਾਡਾ ਪੰਜਾਬ ਅਟੈਚ ਸੀਗਾ। ਜਿੰਨਾ ਅਸੀਂ 2 ਸਾਲ ਉਹ 'ਚ ਮਿਹਨਤ ਕੀਤੀ ਆ, 13 ਜ਼ਿਲ੍ਹੇ ਨਾਲ ਸਟੇਟ ਬਾਡੀ ਜਾਂ ਸਾਡੇ ਨਾਲ ਇਕਾਈਆਂ ਤੱਕ ਜਿਹੜੇ ਜੁੜੇ ਸੀਗੇ, ਉਹ ਟੋਟਲ ਉੱਧਰੋਂ ਛੱਡ ਕੇ ਸਾਰੇ ਸਾਡੇ ਨਾਲ ਆ ਗਏ ਨੇ ਅੱਜ। ਤਾਂ ਕਰਕੇ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਘੁਮਾਣਾ, ਸਟੇਟ ਪ੍ਰੈਜ਼ੀਡੈਂਟ ਦਿਲਬਾਗ ਸਿੰਘ, ਸਾਡੇ 5 ਮੈਂਬਰੀ ਕਮੇਟੀ ਬਣੀ ਆ, ਅਮਰੀਕ ਸਿੰਘ ਸਿਕਰੀ, ਚਰਨਜੀਤ ਸਿੰਘ ਗਾਲਬ ਤੇ ਬਲਕਾਰ ਸਿੰਘ ਬੈਂਸ। ਉਸ ਤੋਂ ਬਾਅਦ 'ਚ 31 ਮੈਂਬਰੀ ਕਮੇਟੀ ਬਣੀ ਆ ਸਾਡੀ। ਤੇ ਜਿਹੜੇ ਅੱਗੇ ਆਉਣ ਵਾਲੇ ਜਿਹੜੇ ਸਾਡੀਆਂ ਮੁਸ਼ਕਲਾਂ ਨੇ ਪੰਜਾਬ ਦੇ ਕਿਸਾਨ, ਮਜ਼ਦੂਰ, ਵਪਾਰੀ ਨੂੰ, ਉਹਨਾਂ ਦੇ ਅਸੀਂ ਕੰਮ ਕਰਾਂਗੇ।
ਵੱਖ ਹੋਣ ਦਾ ਕਾਰਨ ਕੀ ਹੈ?
ਹਾਂਜੀ,
ਤੁਸੀਂ ਚੜੂਨੀ ਸਾਹਿਬ ਦੀ ਗੱਲ ਕੀਤੀ, ਵੱਖ ਹੋਣ ਦਾ ਕੀ ਕਾਰਨ ਕੀ ਹੈ?
ਵੱਖ ਹੋਣ ਦਾ ਕਾਰਨ?
ਵੱਖ ਹੋਣ ਦਾ ਕਈ ਦੋ ਭਰਾ ਵੀ ਵੱਖ ਹੁੰਦੇ ਹੀ ਆ ਕਈ ਵਾਰੀ। ਕਈ ਵਾਰੀ ਪੰਜਾਬ ਦੇ ਮੁੱਦੇ ਔਰ ਹਰਿਆਣੇ ਦੇ ਮੁੱਦਿਆਂ 'ਚ ਹੁੰਦਾ ਸਾਡਾ ਮਾੜਾ ਮੋਟਾ ਮਤਭੇਦ ਸੀਗਾ, ਉਹਦਾ ਕਰਕੇ ਅਸੀਂ ਉਹਨਾਂ ਨੇ ਆਪਣਾ ਅਲੱਗ ਕਰ ਲਈ, ਅਸੀਂ ਅਲੱਗ।
ਦਿੱਲੀ ਜਾਓਗੇ ਜੀ ਹੁਣ ਜਿਹੜਾ?
ਹਾਂਜੀ, 13 ਤਰੀਕ ਨੂੰ ਅਸੀਂ ਦਿੱਲੀ ਜਾਵਾਂਗੇ। ਸਾਡੇ ਕੋਲੇ SKM ਦੇ ਲੀਡਰ ਆ ਰਹੇ ਨੇ, ਸਰਜੀਤ ਸਿੰਘ ਫੂਲ ਜੀ ਆ ਰਹੇ ਨੇ, ਹੋਰ ਤਾਂ ਉੱਥੋਂ ਵੀ ਆ ਰਹੇ ਨੇ, ਹਰਿਆਣੇ 'ਚੋਂ ਵੀ ਆ ਰਹੇ ਨੇ। ਉਹਨਾਂ ਨੇ ਵੀ ਆਪਣਾ ਸਟੇਜ 'ਤੇ ਸੰਬੋਧਨ ਕਰਨਾ। ਜੋ ਅੱਗੇ SKM ਆਵਾਜ਼ ਦੇਊਗਾ, ਅਸੀਂ ਉਸ ਆਵਾਜ਼ ਦੇ ਨਾਲ ਚੱਲਾਂਗੇ।
ਸੰਯੁਕਤ ਕਿਸਾਨ ਮੋਰਚੇ ਦੇ ਨਾਲ ਰਲ ਕੇ ਚੱਲਿਆ ਜਾਊਗਾ?
ਹਾਂਜੀ, ਨਾਲ ਰਲ ਕੇ ਚੱਲਿਆ ਜਾਊ।
ਜਿਹੜੇ ਜਿਸ ਤਰ੍ਹਾਂ ਦੇ ਜਿਹੜੇ ਫੈਸਲੇ ਸੀ, ਕਈ ਫੈਸਲੇ ਜਿੱਦਾਂ ਗੈਰ ਰਾਜਨੀਤਿਕ ਰਹੂਗੀ ਜਥੇਬੰਦੀ ਜਾਂ?
ਦੇਖੋ, ਫਿਲਹਾਲ ਗੈਰ ਰਾਜਨੀਤਿਕ ਹੀ ਹੈ। ਗੈਰ ਰਾਜਨੀਤਿਕ ਇਸ ਤਰ੍ਹਾਂ ਵੀ ਆ, ਸਾਡਾ ਕੋਈ ਇਲੈਕਸ਼ਨ ਲੜਨ ਦਾ ਕੋਈ ਵਿਚਾਰ ਨਹੀਂ ਹੈਗਾ, ਇਸ ਕਰਕੇ ਅਸੀਂ ਗੈਰ ਰਾਜਨੀਤਿਕ।
ਮੇਨ ਮੁੱਦੇ ਕੀ ਹੋਣਗੇ ਪਹਿਲੇ ਤੁਹਾਡੇ?
ਮੇਨ ਮੁੱਦਾ ਸਾਡਾ ਹੁਣ MSP ਦਾ ਵਾ, ਕਿਸਾਨਾਂ ਦੀ ਕਰਜ਼ਾ ਮਾਫੀ ਆ, ਬਿਜਲੀ ਬਿੱਲ 2022 ਜਿਹੜਾ ਇਹਨਾਂ ਨੇ ਲਾਇਆ ਉਹਨੂੰ ਵਾਪਸ ਕਰਾਉਣਾ, ਜਿਹੜੇ ਚਿੱਪ ਵਾਲੇ ਮੀਟਰ ਲੱਗਦੇ ਆ, ਬੇਰੁਜ਼ਗਾਰੀ ਦਾ ਮੁੱਦਾ ਮੇਨ ਆ। ਸਾਡੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਅੱਜ ਬੇਰੁਜ਼ਗਾਰੀ ਨੂੰ ਲੈ ਕੇ ਧੱਕੇ ਖਾ ਰਹੇ ਨੇ, ਇੱਥੋਂ ਵਿਦੇਸ਼ਾਂ ਨੂੰ ਜਾ ਰਹੇ ਨੇ। ਸਾਡਾ ਸਭ ਤੋਂ ਵੱਡਾ ਮੁੱਦਾ ਜਿਹੜਾ ਨਸ਼ਿਆਂ ਦਾ, ਜਿਹਦੇ ਨਾਲ ਹਰ ਰੋਜ਼ 15 ਤੋਂ 18 ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਸਰਕਾਰ ਉਹਦੇ ਵੱਲ ਧਿਆਨ ਨਹੀਂ ਦੇ ਰਹੀ। ਇਹ ਸਾਡੇ ਮੇਨ ਮੁੱਦੇ ਜਿਹੜੇ ਹੋਣਗੇ। ਥੱਲੇ ਪਾਣੀ ਜਿਹੜਾ ਡੈਂਗਾਂ ਵਾਲਿਆਂ ਨੇ ਜਿਹੜਾ ਜ਼ਹਿਰੀਲਾ ਕਰ ਦਿੱਤਾ ਜਮਾਂ ਹੀ, ਇਹਨਾਂ ਉੱਤੇ ਵਿਸ਼ੇਸ਼ ਤੌਰ ਤੇ ਲੁਧਿਆਣੇ 'ਚ ਕੰਮ ਕੀਤਾ ਜਾਊਗਾ।
ਮਹਾਪੰਚਾਇਤ ਹੋਣ ਜਾ ਰਹੀ ਜਿਹੜੀ?
ਹਾਂ, ਮਹਾਪੰਚਾਇਤ ਅੱਜ ਇਸੇ ਵਿਸ਼ੇ 'ਚ ਰੱਖੀ ਹੋਈ।
ਇੱਕ ਮਿੰਟ, ਇੱਕ ਮਿੰਟ।
ਪ੍ਰਧਾਨ ਸਾਹਿਬ, ਤੁਹਾਡੇ ਉੱਤੇ ਬਲੇਮ ਵੀ ਲਗਾਏ ਗਏ ਸੀ ਚੜੂਨੀ ਸਾਹਿਬ ਵੱਲੋਂ, ਕਿਹਾ ਗਿਆ ਸੀ ਕੁਝ ਪੈਸੇ ਦਾ ਘਪਲਾ ਕੀਤਾ ਗਿਆ, ਉਹ ਕੀ ਮਾਮਲਾ ਵਾ? ਉਹ ਉਸ ਚੀਜ਼ ਨੂੰ ਤਾਂ ਹੀ ਕਿਤੇ ਇਹ ਲੈ ਕੇ ਤੁਸੀਂ ਪਾਰਟੀ ਤਿਆਰ ਕੀਤੀ ਗਈ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਸੀਨੀਅਰ ਲੀਡਰ ਨੇ, ਉਹ ਕਰ ਸਕਦੇ, ਕਹਿ ਵੀ ਸਕਦੇ ਆ, ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ ਇਸ ਵਿਸ਼ੇ 'ਚ। ਜਨਤਾ, ਤੁਸੀਂ ਉਹਦੇ ਥੱਲੇ ਕਮੈਂਟ ਪੜ੍ਹ ਲੈਣੇ, ਜਨਤਾ ਨੇ ਜਵਾਬ ਦੇ ਦਿੱਤਾ ਸੀ, ਮੈਨੂੰ ਜਵਾਬ ਦੇਣ ਦੀ ਲੋੜ ਨਹੀਂ।
ਖਾਰਿਜ ਕਰਦੇ ਹੋ?
ਬਿਲਕੁਲ, ਇਹੋ ਜਿਹੀ ਕੋਈ ਗੱਲ ਨਹੀਂ। 2 ਲੱਖ 2 ਲੱਖ ਦੇ ਇਲਜ਼ਾਮ ਲਾਉਂਦੇ ਆ, ਮੈਨੂੰ ਤੇ ਇੱਥੇ ਲੱਖਾਂ ਰੁਪਈਆ ਟੂਲ ਪਲਾਜ਼ੇ ਤੋਂ ਮਿਲਦਾ, ਉਹ ਨਾ ਲਿਆ। ਤੁਹਾਡੇ ਸਾਹਮਣੇ ਟੂਲ ਪਲਾਜ਼ੇ ਫ੍ਰੀ ਰੱਖੇ। ਇਹ ਮੁੱਦੇ ਸੀਗੇ ਸਾਡੇ। ਰਾਹੋਂ ਰੋਡ ਦੇ ਮੁੱਦੇ ਤੋਂ ਬਖੇਰਾ ਖੜਾ ਹੋਇਆ ਸੀ ਜ਼ਿਆਦਾ, ਉਹ ਕਹਿੰਦੇ ਟੂਲ ਪਲਾਜ਼ੇ ਤੇ ਨਾ ਜਾਓ।
ਕਹਿ ਸਕਦੇ ਕਿ ਤੁਹਾਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਸੀਗਾ?
ਜਦੋਂ ਵੀ ਕਿਸੇ ਨੂੰ, ਜਦੋਂ ਕੋਈ ਜਥੇਬੰਦੀ ਅਲੱਗ ਹੁੰਦੀ ਹੈ ਨਾ, ਜਦੋਂ ਕਿਸੇ
ਤੁਸੀਂ ਬੜਾ ਕਰ ਰਹੇ ਹੋ ਇਹ ਜਿਹੜੀ ਨਵੀਂ ਜਥੇਬੰਦੀ, ਜਿਹੜਾ ਮੇਨ ਮਕਸਦ ਹੈ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਰੁਜ਼ਗਾਰ ਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਮੁਹੱਈਆ ਕਰਾਵਾਂਗੇ, ਉਹ ਰਾਜਨੀਤਿਕ ਤੌਰ ਤੇ ਕਰਾਉਂਗੇ ਜਾਂ ਜਥੇਬੰਦਿਕ ਤੌਰ ਤੇ?
ਜਥੇਬੰਦਿਕ ਤੌਰ ਤੇ ਲੜਾਈ ਲੜਾਂਗੇ, ਸਰਕਾਰਾਂ ਤੋਂ ਕਾਨੂੰਨ ਬਣਾਵਾਂਗੇ।
ਜਥੇਬੰਦਿਕ ਤੌਰ। ਠੀਕ ਹੈ ਜੀ, ਧੰਨਵਾਦ।
ਇੱਕ ਮਿੰਟ, ਕੀ ਮੈਸੇਜ ਹੈਗਾ? ਹਾਂਜੀ, ਹੋਰ ਜੀ?
ਬਸ ਇਹੀ ਮੁੱਦੇ ਰਹਿਣਗੇ ਮੇਨ।
ਕਿੰਨੀ ਦੇਰ ਤੱਕ ਰਹਿਣਗੇ?
ਹਾਂਜੀ,
ਕਿੰਨੀ ਦੇਰ ਤੱਕ ਰਹਿਣਗੇ?
ਨਹੀਂ, ਜਿੰਨਾ ਚਿਰ ਸਾਹ ਚੱਲਦੇ ਆ ਲੜਾਈ ਲੜਾਂਗੇ।
ਤੁਹਾਡਾ ਮੇਨ ਏਜੰਡਾ ਕੀ ਹੈ ਜੀ?
ਮੇਨ ਏਜੰਡਾ ਸਾਡਾ ਕਿਸਾਨ ਤੇ ਮਜ਼ਦੂਰ ਦੇ ਖਾਤਰ ਲੜਨਾ।
ਲੜਨਾ ਜੀ, ਠੀਕ ਹੈ ਜੀ। ਇਸ ਕਰਕੇ ਤੁਸੀਂ ਜਿਹੜੀ ਆਪਣੀ ਜਿਹੜੀ ਇਹ ਨਵਾਂ ਜਿਹੜਾ ਜਥੇਬੰਦੀ ਤੁਸੀਂ ਨਵੀਂ ਬਣਾਈ ਆ, ਇਹ ਤੁਹਾਡਾ ਜਿਹੜਾ ਕਿਸਾਨ ਮਜ਼ਦੂਰ ਔਰ ਇਹਦੇ ਉੱਤੇ ਜ਼ਿਆਦਾ ਤੁਹਾਡਾ ਮੇਨ ਏਜੰਡਾ, ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਵਾਸਤੇ ਤੁਹਾਡੀ ਜਿਹੜੀ ਇਹ ਜਥੇਬੰਦੀ ਕੀ ਕੰਮ ਕਰੂਗੀ?
ਹਾਂਜੀ, ਸਿੱਖ ਜਿਵੇਂ ਕਿ ਮੋਰਚਾ ਲੱਗਿਆ ਚੰਡੀਗੜ੍ਹ ਲੱਗਿਆ ਵਾ, ਇਨਸਾਫ ਮੋਰਚਾ, ਅਸੀਂ ਉਹਨੂੰ ਸਮਰਥਨ ਦੇ ਕੇ ਆਏ ਹਾਂ।
ਹਾਂਜੀ, ਠੀਕ ਹੈ ਜੀ,
ਉਦਣ ਜਿਹੜਾ ਉਹਨਾਂ ਨੇ ਪ੍ਰੋਗਰਾਮ ਕੀਤਾ, ਜੋ ਵੀ ਉਹਦੇ ਪ੍ਰੋਗਰਾਮ ਹੋਣਗੇ ਉਹ 'ਚ ਉਹਨੂੰ ਸਮਰਥਨ ਦਿਆਂਗੇ ਅਸੀਂ।
ਠੀਕ ਹੈ ਜੀ, ਧੰਨਵਾਦ।
ਜਿਹੜੀ ਪੁਲ ਤੇ ਸੁਰਜੀਤ ਅੰਕਲ ਆਏ ਨੇ।
ਇੱਕ ਮਿੰਟ, ਸਾਡੇ ਨਾਲ ਲੀਡਰ ਆਏ ਨੇ ਬਾਹਰੋਂ ਐਸਕੇਐਮ ਦੇ, ਮੈਨੂੰ ਦੋ।